Uppal Farm ਵਾਲੀ ਲੜਕੀ ਦਾ ਮਸਲਾ ਸੁਲਝ ਗਿਆ। ਦੋਨੋਂ ਪਰਿਵਾਰਾਂ ਨੇ ਆਪਸ ਵਿੱਚ ਬੈਠ ਕੇ ਮਸਲੇ ਨੂੰ ਸੁਲਝਾ ਲਿਆ, ਜਿਸ ਤੋਂ ਬਾਅਦ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਸੀ ਕਿ ਅਸੀਂ ਹੁਣ ਕਿਸੇ ਤਰੀਕੇ ਦੀ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ, ਜੋ ਸਾਡੀਆਂ ਗਲਤ ਫਹਿਮੀਆਂ ਸੀ ਉਹ ਦੂਰ ਹੋ ਚੁੱਕੀਆਂ ਨੇ। ਜਿਸ ਤੋਂ ਬਾਅਦ ਹੁਣ Uppal Farm ਵਾਲੀ ਲੜਕੀ ਦੇ ਘਰ ਸਿੱਖ ਜਥੇਬੰਦੀਆਂ ਪਹੁੰਚੀਆਂ ਅਤੇ ਉੱਥੇ ਜਾ ਕੇ ਉਹਨਾਂ ਨੇ ਮਾੜੇ ਅਨਸਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਤੇ ਨਾਲ ਇਹ ਵੀ ਗੱਲ ਕਹੀ ਹੈ ਕਿ ਅਸੀਂ ਲੜਕੀ ਪਰਿਵਾਰ ਦੇ ਨਾਲ ਹਮੇਸ਼ਾ ਖੜ੍ਹੇ ਹਾਂ, ਕੱਲ੍ਹ ਨੂੰ ਕੋਈ ਵੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਅਸੀਂ ਕਰਾਂਗੇ। ਤੇ ਨਾਲ ਹੀ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਜੋ ਇਹਨਾਂ ਦਾ ਮਸਲਾ ਸੀ ਉਹ ਹੁਣ ਸੁਲਝ ਚੁੱਕਿਆ ਅਤੇ ਹੁਣ ਇਸ ਮਸਲੇ ਨੂੰ ਦੁਬਾਰਾ ਜਿਹੜਾ ਨਾ ਚੁੱਕਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਭਲੀ ਭਾਂਤ ਜਾਣਦੇ ਹੋ, ਪਿਛਲੇ ਕਈ ਦਿਨ ਤੋਂ ਜੋ ਪੰਜਾਬ ਦੇ ਵਿੱਚ ਮੁੱਦਾ ਚੱਲ ਰਿਹਾ ਸੀ ਉੱਪਲ ਫਾਰਮ ਵਾਲੇ ਪਰਿਵਾਰ ਦਾ, ਜੋ ਤੁਸੀਂ ਵੇਖਿਆ ਹੀ ਹੈ, ਤਰ੍ਹਾਂ ਤਰ੍ਹਾਂ ਦੀਆਂ ਜੋ ਖਬਰਾਂ ਇਸ ਮੁੱਦੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਸੀ। ਪਰ ਜੋ ਸਾਰੇ ਸਮਾਜ ਨੇ, ਪੰਜਾਬ ਨੇ ਜਾਂ ਅਸੀਂ ਸਾਰੇ ਸਿੰਘਾਂ ਨੇ ਇਸ ਚੀਜ਼ ਦਾ ਸਿੱਟਾ ਕੱਢਿਆ, ਨਿਚੋੜ ਕੱਢਿਆ, ਇਹ ਸਾਡੀ ਬੱਚੀ, ਸਾਡੀ ਭੈਣ ਹੈ, ਇਹਦਾ ਸੌ ਪਰਸੈਂਟ ਹੀ ਇਹ ਬੱਚੀ ਦਾ ਜਿਹੜਾ ਬੇਕਸੂਰ ਹੈ, ਇਹਦਾ ਕਿਸੇ ਤਰ੍ਹਾਂ ਦਾ ਕਸੂਰ ਨਹੀਂ ਸੀ। ਕਿਸੇ ਦੇ ਉੱਤੇ ਵਿਸ਼ਵਾਸ ਕਰਨਾ ਮਾੜੀ ਗੱਲ ਨਹੀਂ ਹੁੰਦੀ, ਪਰ ਮੂਹਰਲਾ ਬੰਦਾ ਜੇ ਤੁਹਾਡੇ ਨਾਲ ਵਿਸ਼ਵਾਸਘਾਤ ਕਰ ਜੇ ਉਹ ਮਾੜੀ ਗੱਲ ਹੈ। ਸੋ ਇਸੇ ਤਰ੍ਹਾਂ ਸਾਡੀ ਇਸ ਧੀ ਨਾਲ ਹੋਇਆ ਸੀ ਤੇ ਅੱਜ ਅਸੀਂ ਜਿਵੇਂ ਕਿ ਆਪ ਸਭ ਨੂੰ ਕੱਲ੍ਹ ਵੀਡੀਓ ਵਿੱਚ ਵੀ ਇਹੀ ਦੱਸਿਆ ਸੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਚੌਵੀ ਘੰਟੇ ਦਾ ਸਮਾਂ ਦਿੱਤਾ ਸੀ ਵੀ ਪਰਿਵਾਰ ਦੇ ਹੱਕ ਦੇ ਵਿੱਚ ਦਿੱਤੀ ਐਫ ਆਈ ਆਰ ਤੇ ਕਾਰਵਾਈ ਕੀਤੀ ਜਾਵੇ। ਸੋ ਚਲੋ ਸਾਡੀ ਵੀਡੀਓ ਪਾਉਣ ਤੋਂ ਢਾਈ ਤਿੰਨ ਘੰਟੇ ਬਾਅਦ ਪ੍ਰਸ਼ਾਸਨ ਨੇ ਵੀ ਉਸ ਗੱਲ ਨੂੰ ਅਮਲ ਦੇ ਵਿੱਚ ਲਿਆਂਦਾ ਤੇ ਅਸੀਂ ਪਰ ਅੱਜ ਸਮਾਜ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਪੂਰਨ ਤੌਰ ਤੇ ਅਸੀਂ ਉੱਪਲ ਫਰ ਉੱਪਲ ਫਾਰਮ ਵਾਲੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਇਹ ਸਾਡੇ ਬਾਪੂ ਜੀ ਨੇ, ਸਾਡੇ ਭਰਾ ਵੀ ਨੇ ਤੇ ਸਾਡੀ ਬੱਚੀ ਵੀ ਹੈ, ਸਾਡੀ ਧੀ ਵੀ ਹੈ। ਜਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਪਊਗੀ ਤਾਂ ਅਸੀਂ ਹਰ ਤਰ੍ਹਾਂ ਇਹਨਾਂ ਦੇ ਨਾਲ ਖੜ੍ਹੇ ਹਾਂ। ਦੂਜੀ ਗੱਲ ਜਿਹੜੀ ਅਸੀਂ ਚੇਤਾਵਨੀ ਦੇ ਦੇਣਾ ਚਾਹੁੰਦੇ ਹਾਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ, ਅਸੀਂ ਕੱਲ੍ਹ ਵੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਜਿਹੜੀਆਂ ਵੀ ਕਤੀੜਾਂ, ਕਤੀੜਾਂ ਮੈਂ ਇਸ ਲਈ ਕਹਿ ਰਿਹਾ ਸ਼ਬਦ ਵੀ ਜਿਹੜੀਆਂ ਵੀ ਕਤੀੜਾਂ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰ ਰਹੀਆਂ, ਉਹਨਾਂ ਦੇ ਨਾਮ ਦੇ ਸਾਨੂੰ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਤੀਜਾ ਤੁਹਾਡੇ ਸਾਹਮਣੇ ਹੋਊਗਾ। ਜਦੋਂ ਅਸੀਂ ਪੰਜ ਸੱਤ ਨੂੰ ਲਿਆ ਕੇ ਸੋਸ਼ਲ ਮੀਡੀਆ ਦੇ ਸਾਹਮਣੇ ਛਿੱਲਾਂਗੇ ਤਾਂ ਇਹ ਸਮਾਜ ਦੇ ਵਿੱਚ ਉਦੋਂ ਮੈਸੇਜ ਆਊਗਾ ਵੀ ਕਿਸੇ ਆਪ ਦੀ ਬੱਚੀ ਦੀ, ਕਿਸੇ ਆਪ ਦੀ ਧੀ ਦੀ ਇੱਜ਼ਤ ਨੂੰ ਬੇਪਤ ਕਰਨ ਦਾ ਅੰਜਾਮ ਕੀ ਹੁੰਦਾ। ਦੂਜੀ ਗੱਲ ਪਰਿਵਾਰ ਵੱਲੋਂ, ਪਰਿਵਾਰ ਵਰ- ਪਰਿਵਾਰ ਵੱਲੋਂ ਬੇਨਤੀ ਹੈ, ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਹੁਣ ਇੱਥੇ ਹੀ ਠੱਲ ਪਾਈ ਜਾਵੇ। ਅੱਜ ਦੋਵੇਂ ਪਰਿਵਾਰ ਆਪਸ 'ਚ ਬੈਠੇ ਨੇ ਤੇ ਇਹਨਾਂ ਦਾ ਸਮਝੌਤਾ ਹੋਇਆ।
ਤੁਹਾਨੂੰ ਵੀ ਸਾਰਿਆਂ ਨੂੰ ਸਾਡੀ ਬੇਨਤੀ ਹੈ, ਖਾਸ ਕਰਕੇ ਮੀਡੀਆ ਨੂੰ ਬੇਨਤੀ ਹੈ ਵੀ ਹੁਣ ਤੁਸੀਂ ਰੋਜ਼-ਰੋਜ਼ ਇੱਕੇ ਚੈਨਲ ਤੇ ਦਸ ਦਸ ਖਬਰਾਂ ਇਸੇ ਪਰਿਵਾਰ ਦੀਆਂ ਲਾਉਣ ਨਾਲੋਂ ਆਪਦੇ ਹੋਰ ਕੰਮਾਂ ਕਾਰਾਂ ਵੱਲ ਧਿਆਨ ਦੇਵੋ। ਇਹਨਾਂ ਨੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਜਿਵੇਂ ਪਹਿਲਾਂ ਰੁਝੇਵੇਂ ਚੱਲਦੇ ਸੀ ਉਸੇ ਤਰ੍ਹਾਂ ਕੰਮਕਾਰ ਕਰਨੇ ਨੇ, ਤੇ ਸਾਡੀ ਬੱਚੀ, ਸਾਡੀ ਧੀ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਵਾਂਗ ਆਪਦੇ ਖੇਤਾਂ 'ਚ ਕੰਮ ਕਰਦੀ ਦਿਖੂਗੀ। ਸ਼ਰਾਰਤੀ ਅਨਸਰਾਂ ਨੂੰ ਅਸੀਂ ਕਹਿ ਦੇਣਾ ਚਾਹੁੰਦੇ ਹਾਂ ਵੀ ਜੇ ਆਉਣ ਵਾਲੇ ਸਮੇਂ 'ਚ ਕਿਸੇ ਨੇ ਕਿਸੇ ਬੱਚੀ ਨੂੰ, ਸਾਡੀ ਭੈਣ ਨੂੰ ਕਿਸੇ ਨੇ ਕੋਈ ਫਾਲਤੂ ਗੱਲ ਰਾਹ ਜਾਂਦੇ ਕਹੀ ਤਾਂ ਅਸੀਂ ਭੈਣ ਨੂੰ ਆਪਦਾ ਨੰਬਰ ਦੇ ਕੇ ਚੱਲੇ ਹਾਂ, ਤਾਂ ਉਹਦੇ ਡਰ ਇਸ ਤਰ੍ਹਾਂ ਫਿਰੂਗੀ ਵੀ ਜਿਵੇਂ ਹਲਕੇ ਕੁੱਤੇ ਕਰਦੀ ਹੁੰਦੀ। ਸੋ ਕਿਸੇ ਨੂੰ ਮੈਂਟਲੀ ਇੰਨਾ ਕੁ ਹਰਾਸਮੈਂਟ ਨਾ ਕਰੋ ਵੀ ਤੁਹਾਡੇ ਉਹ ਆਉਣ ਵਾਲੀਆਂ ਤੁਹਾਡੀਆਂ ਕਰਤੂਤਾਂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਦੇ ਦਿਮਾਗ ਤੇ, ਜਿਵੇਂ ਹੁਣ ਬੱਚੀ ਭੈਣ ਨੂੰ ਅਸੀਂ ਗੱਲਬਾਤ ਕਰ ਰਹੇ ਹਾਂ, ਪਰ ਹਜੇ ਵੀ ਡਿਪਰੈਸ਼ਨ ਦੇ ਵਿੱਚ, ਹਜੇ ਵੀ ਇਹਦੇ ਦਿਮਾਗ ਦੇ ਵਿੱਚ ਉਸ ਚੀਜ਼ ਦਾ ਬੋਝ ਹੈ। ਪਰ ਅਸੀਂ ਫਿਰ ਵੀ ਭੈਣ ਨੂੰ ਕਹੇ ਵੀ ਭੈਣੇ ਇਹ ਸਾਰੇ ਤੇਰੇ ਭਰਾ ਨੇ, ਸਾਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਚੱਲ ਕੇ ਆਏ ਆ, ਜਦੋਂ ਇਹ ਭੈਣ ਨੂੰ ਕਿਸੇ ਤਰ੍ਹਾਂ ਦੀ ਲੋੜ ਪਊਗੀ ਤਾਂ ਅਸੀਂ ਨਾਲ ਖੜ੍ਹੇ ਆ। ਪਰ ਅਸੀਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਇੱਕ ਵਾਰੀ ਫੇਰ ਕਹਿ ਦੇਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਇਹ ਵੀਡੀਓ ਅੱਗੇ ਵਾਇਰਲ ਕੀਤੀ, ਸਾਨੂੰ ਉਹਨਾਂ ਦੇ ਨਾਮ ਦੇ ਸਕਰੀਨਸ਼ਾਟ ਲੈ ਕੇ ਨੰਬਰਾਂ ਦੇ ਜ਼ਰੂਰ ਭੇਜਿਓ। ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨ ਕਰੂਗਾ ਤਾਂ ਠੀਕ ਹੈ, ਨਹੀਂ ਅਸੀਂ ਤਾਂ ਫਿਰ ਕਰਨੀ ਹੈਗੀ। ਸੋ ਮੀਡੀਆ ਨੂੰ ਕਹਿਣਾ ਚਾਹੁੰਦੇ ਵੀ ਇਸ ਚੀਜ਼ ਨੂੰ ਹੁਣ ਇੱਥੇ ਠੱਲ ਪਾ ਦਿਓ। ਬੇਨਤੀ ਹੈ ਸਾਡੇ ਵੱਲੋਂ ਵੀ, ਪਰਿਵਾਰ ਵੱਲੋਂ ਵੀ, ਇਹਨਾਂ ਨੂੰ ਵੀ ਆਪਦੀ ਜ਼ਿੰਦਗੀ 'ਚ ਜਿਹੜੇ ਕੰਮ ਕਾਰ ਕਰ ਲੈਣ ਦਿਓ, ਤੇ ਅਸੀਂ ਵੀ ਸਾਰੇ ਸਿੰਘਾਂ ਨੇ ਜਿਹੜੇ ਆਪਦੇ ਕੰਮ ਕਾਰ ਕਰਨੇ ਤੇ ਤੁਸੀਂ ਵੀ ਆਪਦੇ ਕੰਮ ਕਾਰ ਕਰੋ। ਬਾਕੀ ਬਾਬਾ ਸਤਨਾਮ ਸਿੰਘ ਬਾਗੀ ਜੀ ਸਾਡੇ ਨਾਲ ਆਏ ਨੇ, ਇਹ ਵੀ ਹਜ਼ੂਰ ਸਾਹਿਬ ਤੋਂ ਨੇ ਸਿੰਘ, ਤੇ ਇੱਧਰ ਬਾਬਾ ਜੀ ਆਏ ਬਾਬਾ ਸਤਨਾਮ ਸਿੰਘ ਜੀ jalandhar ਤੋਂ ਆਏ, ਜਾਂ ਹੋਰ ਵੀ ਅਨੇਕਾਂ ਸਿੰਘ ਰਾਜਪੁਰੇ ਤੋਂ। ਅਸੀਂ ਸਾਰੇ ਸਾਰੇ ਜਥੇਬੰਦੀਆਂ ਵੱਲੋਂ ਇਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰਿਵਾਰ ਨੂੰ ਲੋੜ ਹੋਊਗੀ, ਜੋ ਵੀ ਇਹ ਸਾਨੂੰ ਹੁਕਮ ਲਾਣਗੇ, ਉਵੇਂ ਹੀ ਉਸ ਉਸ ਹੁਕਮ ਦੇ ਉੱਤੇ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸ ਦਈਏ ਕਿ Uppal Farm ਵਾਲੀ ਲੜਕੀ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਸੀ। ਕੁਝ ਨਿੱਜੀ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਮਾਮਲਾ ਕਾਫੀ ਤੂਲ ਫੜ ਗਿਆ। ਪਰ ਹੁਣ ਦੋਨੇ ਪਰਿਵਾਰਾਂ ਦੇ ਵਿੱਚ ਆਪਸੀ ਸਹਿਮਤੀ ਬਣ ਗਈ ਹੈ, ਜਿਸ ਤੋਂ ਬਾਅਦ ਹੁਣ ਕਿਸੇ ਤਰੀਕੇ ਦਾ ਇਸ ਮਾਮਲੇ ਦੇ ਉੱਤੇ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।